ਤਰਨਤਾਰਨ ਦੇ ਪਿੰਡ ਠੱਠੀ ਖਾਰਾ ਦੇ ਵਿੱਚ ਬਰਾਤ ਲੈ ਕੇ ਲਾੜੇ ਨਾਲ ਲਾੜੀ ਨਹੀਂ ਤੁਰੀ। ਜੀ ਹਾਂ, 8 ਸਾਲ ਦੇ ਪਿਆਰ ਤੋਂ ਬਾਅਦ ਵਿਆਹ ਤੋਂ ਕੁੜੀ ਮੁਕਰ ਗਈ। ਬਾਠ ਪਿੰਡ ਤੋਂ ਬਰਾਤ ਲੈ ਕੇ ਪਹੁੰਚੇ ਮੁੰਡੇ ਨੂੰ ਕੁੜੀ ਵਾਲਿਆਂ ਨੇ ਕੋਰੀ ਨਾ ਕਰ ਦਿੱਤੀ। ਤਰਨਤਾਰਨ ਦੇ ਪਿੰਡ ਠੱਠੀ ਖਾਰਾ ਦੇ ਵਿੱਚ ਇੱਥੇ ਘਟਨਾ ਵਾਪਰੀ ਹੈ। ਇੱਥੇ 8 ਸਾਲ ਤੋਂ ਪਿਆਰ ਤੋਂ ਬਾਅਦ ਵਿਆਹ ਤੋਂ ਕੁੜੀ ਮੁਕਰ ਗਈ। ਜਦੋਂ ਲਾੜਾ ਇੱਥੇ ਪਹੁੰਚਿਆ ਤੇ ਪਰਿਵਾਰ ਨੇ ਕੋਰੀ ਨਾ ਕਰ ਦਿੱਤੀ। ਬਾਠ ਪਿੰਡ ਤੋਂ ਬਰਾਤ ਲੈ ਕੇ ਪਹੁੰਚੇ ਮੁੰਡੇ ਨੂੰ ਕੁੜੀ ਵਾਲਿਆਂ ਨੇ ਨਾ ਕਰ ਦਿੱਤੀ, ਕਿਹਾ ਕਿ ਅਸੀਂ ਨਹੀਂ ਤੋਰਨੀ ਕੁੜੀ ਤੁਹਾਡੇ ਨਾਲ। ਥਾਣੇ ਪਹੁੰਚਿਆ ਫਿਰ ਲਾੜੇ ਦਾ ਪਰਿਵਾਰ ਤੇ ਇੱਥੇ ਕੁੜੀ ਵਾਲਿਆਂ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ। ਪੀੜਿਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਸੋ ਕਿਸ ਕਦਰ ਇੱਥੇ ਪੂਰੇ ਗਾਜੇ ਬਾਜੇ ਦੇ ਨਾਲ ਆਪਣੇ ਪਰਿਵਾਰਿਕ ਮੈਂਬਰ ਦੇ ਨਾਲ ਇਹ ਲਾੜਾ ਵਿਆਹ ਕਰਾਉਣ ਲਈ ਪਹੁੰਚਿਆ, ਲੇਕਿਨ ਇੱਥੇ ਕੁੜੀ ਵਾਲਿਆਂ ਵੱਲੋਂ ਸਾਫ਼ ਇਨਕਾਰ ਕਰ ਦਿੱਤੀ ਗਈ, ਜਿਸ ਤੋਂ ਬਾਅਦ ਇਹ ਦੇਖ ਸਕਦੇ ਹੋ ਡੋਲੀ ਵਾਲੀ ਕਾਰ ਲੈ ਕੇ ਫਿਰ ਥਾਣੇ ਪੁੱਜਿਆ ਪਰਿਵਾਰ ਤੇ ਹੁਣ ਸ਼ਿਕਾਇਤ ਦਰਜ ਕਰਵਾਈ ਹੈ।
ਕੁੜੀ ਦਾ ਮਾਂ ਪਿਓ ਕੱਲ ਘਰੇ ਸਗਨ ਲਾ ਕੇ ਗਏ ਆ, ਤੋਂ ਮੁੜ ਕੇ ਸਵੇਰੇ ਹੁਣ ਜਾ ਕਹਿੰਦੇ ਸਵੇਰੇ ਬਰਾਤ ਲੈ ਕੇ ਆਇਓ, ਤੇ ਹੁਣ ਉਹਨਾਂ ਨੇ ਕੁੜੀ ਨਹੀਂ ਤੁਰੀ। ਇਹ ਕੰਮ ਕੀਤਾ। ਕਾਰਨ ਇਹ ਪਤਾ ਨਹੀਂ ਕੀ ਆ, ਕਾਰਨ ਤੇ ਉਹਨਾਂ ਦੇ ਦਿਲ ਵਿੱਚ ਆਈ ਆ ਤੇ ਉਹ ਜਾਣਨ। ਤੇ ਗਾੜੀਆਂ ਧਮਕੀਆਂ ਦਿੰਦੇ ਆ ਵੀ ਇਹ ਕੁਝ ਖਾ ਕੇ ਮਰ ਜਾਣਾ, ਇਦਾਂ ਐ ਜੋ ਫਲਾਂ ਢਿੰਕਾ।
ਕੁੜੀ ਦਾ ਕੀ ਨਾਮ ਹੈ? ਤਿਆਰ ਹੋ ਕੇ ਆਈ ਲੜਕੀ ਵਿਆਹ ਦੀ?
ਨਹੀਂ ਨਹੀਂ ਨਹੀਂ, ਉਦਾਂ ਹੀ ਉਹਨੂੰ ਕੁੱਟਦੇ ਮਾਰਦੇ ਲਿਆਏ, ਕੋਈ ਤਿਆਰ ਤੁਰ ਨਹੀਂ ਹੋ ਕੇ ਆਈ ਉਹ, ਉਦਾਂ ਹੀ ਉਹਨੂੰ ਲਿਆਏ ਆ ਬਿਨਾਂ ਟੈਸਟ ਤੋਂ ਹੀ। ਹਾਂਜੀ, ਫਰੈਂਡਸ਼ਿਪ 6-7 ਸਾਲ ਹੋ ਚੱਲੇ ਗੱਲ ਕਰਦੇ ਆ, ਸਾਰਾ ਕੁੜੀ ਦਾ ਪਤਾ, ਕੁੜੀ ਠੀਕ ਆ, ਬਸ ਉਹਦਾ ਮਾਂ ਪਿਓ ਨੇ ਮਤਲਬ ਉਹਨੂੰ ਕੁੱਟਿਆ ਮਾਰਿਆ, ਡਰਾਇਆ ਧਮਕਾਇਆ, ਹੋਰ ਗੱਲ ਕੋਈ ਨਹੀਂ ਆ।
ਉਹਨਾਂ ਇਹੋ ਹੀ ਆਖਿਆ ਵੀ ਅਸੀਂ ਕੁੜੀ ਨਹੀਂ ਤੋਰਨੀ। ਕਾਰਨ ਇਹੋ ਹੀ ਹੈ ਕਿ ਵੀ ਅਸੀਂ ਜਿਹੜਾ ਵਾ ਕੁੜੀ ਕੋ ਰਾਤ ਨਾ ਧਮਕਾਇਆ ਵਾ, ਡਰਾਇਆ ਵਾ, ਕੁੜੀ ਕੋ ਅਖਵਾਤਾ ਵਾ। ਕੁੜੀ ਆਈ ਆ, ਉਹ ਹੱਥ ਜੋੜ ਕੇ ਦੋਵੇਂ ਇਹ ਆਂਦੀ ਆ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੀ।
ਕੋਈ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤੇ ਇਹੋ ਕਰਦੇ ਆ ਅਸੀਂ ਵੀ ਭਲਕੇ ਸਾਡੇ ਤੇ ਕੋਈ ਚੱਕਰ ਨਾ ਆਵੇ।
ਇਹਦੇ ਸੰਬੰਧੀ ਇੱਕ ਹਰਪ੍ਰੀਤ ਕੌਰ ਪੁੱਤਰੀ ਮਨਜਿੰਦਰ ਸਿੰਘ ਵਾਸੀ ਖਾਰਾ, ਇਹਨਾਂ ਵੱਲੋਂ ਦਰਖਾਸਤ ਆਈ ਆ ਤੇ ਜਿਹੜੀ ਦੂਜੀ ਪਾਰਟੀ ਆ ਉਹ ਹੈਗੀ ਆ ਹਰਮਨਦੀਪ ਸਿੰਘ ਪੁੱਤ ਹਰਦੇਵ ਸਿੰਘ ਵਾਸੀ ਪਿੰਡ ਬਾਠ ਦੇ ਰਹਿਣ ਵਾਲੇ ਆ ਤੇ ਉਹਨਾਂ ਪਤਾ ਨਹੀਂ ਦਰਖਾਸਤ ਥਾਣਾ ਸਦਰ ਵਗੈਰਾ ਦਿੱਤੀ ਆ।
ਕੱਲ ਸਗਨ ਲਾਇਆ ਇਹਨਾਂ ਨੇ ਤਾਂ ਅੱਜ ਬਰਾਤ ਸੀ।
ਸਗਨਾਂ ਤੇ ਲੱਗਾ ਵਾ, ਸਗਨ ਵੀ ਧੱਕੇ ਨਾਲ ਲਵਾਇਆ ਗਿਆ ਵਾ ਜ਼ਬਰਦਸਤੀ। ਉਹਦਾ ਕਰਕੇ ਪਰਿਵਾਰਕ ਲੜਕੀ ਪਰਿਵਾਰਕ ਨੇ ਜਿਹੜੀ ਉਹ ਨਾ ਕਰ ਦਿੱਤੀ ਵੀ ਅਸੀਂ ਲੜਕੀ ਜਿਹੜੀ ਨਹੀਂ ਤੋਰਨੀ ਧੱਕੇ ਨਾਲ।
ਮੁੰਡੇ ਦਾ ਆਰੋਪ ਆ ਵੀ ਮੈਂ ਦੋਹਾ ਕਤਰ ਦੇ ਟਰੱਕ ਡਰਾਈਵਰ ਆ, ਮੈਨੂੰ ਉੱਥੇ ਜ਼ਬਰਦਸਤੀ ਸੱਦਿਆ ਗਿਆ ਵੀ ਵਿਆਹ ਕਰਾਉਣਾ ਹੀ ਕਰਾਉਣਾ, ਉਹ ਫਰੈਂਡਸ਼ਿਪ ਚੱਲਦੀ ਸੀ।
ਚਲੋ ਹੁਣ ਦੋਨਾਂ ਧਿਰਾਂ ਦੀ ਗੱਲਬਾਤ ਸੁਣਾਂਗੇ, ਕੱਲ ਦਾ ਟਾਈਮ ਦਿੱਤਾ, ਜੋ ਵੀ ਗੱਲਬਾਤ ਸਾਹਮਣੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।